ਇੱਕ ਤੁਹਾਡਾ ਲਿਵਰ ਆ, ਦੋ ਕਿਡਨੀ, ਦਿਮਾਗ ਅੱਡ ਅੱਡ ਤੇ ਸਟਮਕ ਵੀ ਇੱਕੋ ਹੀ ਆ?
ਸਟਮਕ ਇੱਕ ਹੈ।
ਸਟਮਕ ਇੱਕ, ਕਿਡਨੀਆਂ ਦੋ ਨੇ ਕਿ ਇੱਕ ਹੈ?
ਇੱਕ ਇੱਕ ਨੇ।
ਇੱਕ ਇੱਕ ਕਿਡਨੀ ਹੈ ਨਾ। ਕੋਈ ਇਹ ਵੀ ਪਲਾਨ ਹੈਗਾ ਕਿ ਅੱਗੋਂ ਘਰ ਗ੍ਰਸਤੀ ਵਾਲੇ ਪਾਸੇ ਤੁਰਨਾ, ਵਿਆਹ ਕਰਾਉਣਾ?
ਹਾਂ, ਵਿਆਹ ਵਾਲਾ ਚੱਕਰ ਤੇ ਅਜੇ ਸੋਚਿਆ ਨਹੀਂ ਆ।
ਵਿਆਹ ਵਾਲਾ ਤਾਂ ਹੈ ਨਹੀਂ, ਹੈ ਨਹੀਂ ਜੀ। ਇਹ ਤਾਂ ਤੁਸੀਂ ਸਾਨੂੰ ਨਾ ਬਹੁਤ ਪੋਡਕਾਸਟਾਂ ਵਾਲੇ ਜਿਹੜੇ
ਇਹੀ ਗੱਲ ਪੁੱਛਦੇ
ਨਹੀਂ ਚਲੋ,
ਤੇ
ਹੁੰਦੇ ਆ।
ਵੈਸੇ ਜੇ ਕਦੇ ਸੋਹਣਾ ਮੋਹਣਾ, ਹਾਂ, ਇੱਕ ਇੱਕ ਲੜਕੀ ਨਾਲ ਹੋਊਗਾ,
ਜੇ ਹੋਇਆ ਅੱਗੇ ਕਦੇ।
ਇੱਕ ਨੂੰ।
ਇੱਕ ਲੜਕੀ ਨਾਲ ਹੋਊਗਾ, ਹੈ ਨਾ? ਜੇ ਸੋਹਣਾ ਮੋਹਣਾ ਕੱਲ ਨੂੰ ਜ਼ਿੰਦਗੀ ਦੇ ਵਿੱਚ ਤੁਹਾਡੀ ਕੋਈ ਲੜਕੀ ਆਉਂਦੀ ਆ, ਬਿਲਕੁਲ ਤੁਹਾਡੇ ਵਰਗਾ ਹੀ ਸੁਭਾਅ ਜਿਹਦਾ ਹੋਵੇ, ਜਿਵੇਂ ਤੁਸੀਂ ਦਿਲ ਦੇ ਸਾਫ਼ ਹੋ, ਤੁਹਾਡੇ ਵਰਗਾ ਨਾ ਹੋਵੇ ਕੋਈ ਗੱਲ।
ਨਹੀਂ ਨਹੀਂ, ਸਾਡੇ ਵਰਗਾ ਨਾ ਹੋਵੇ। ਕੁੜੀ ਵੀ ਇਹੋ ਹੀ ਚਾਹੀਦੀ ਹੈ ਨਾ ਜਿਹਦੇ ਵਿੱਚ ਦੋਵੇਂ ਚੀਜ਼ਾਂ ਹੋਣ।
ਹਾਂ ਹਾਂ, ਗੁੱਸਾ ਵੀ ਹੋਵੇ, ਨਰਮੀ ਵੀ ਹੋਵੇ, ਹੈ ਨਾ?
ਨਰਮੀ ਹੁੰਦਾ ਕਦੀ ਸਾਡੇ ਤੀਕ ਆਵੇ, ਅਸੀਂ ਉਹਦੀ ਇੱਕ ਚੀਜ਼ ਵੀ ਛੁਪਾਈ ਜਾਣ ਕੇ।
ਸ਼ਾਇਦ ਲੱਭਦਾ ਲੱਭਾਉਂਦਾ
ਹਾਂ।
ਸ਼ਾਇਦ ਉਹਨੂੰ ਵੀ ਪਿਆਰ ਵਾਲੀ ਮਹਿਕ ਜਿਹੀ ਆਵੇ, ਅਸੀਂ ਫੁੱਲਾਂ ਉੱਤੇ ਤਿਤਲੀ ਬਿਠਾਈ ਜਾਣ ਕੇ।
ਸਰੀਰਕ ਤੌਰ ਤੇ ਜੇ ਮੈਂ ਥੋੜੀ ਜਿਹੀ ਗੱਲ ਕਰਾਂ, ਤੁਸੀਂ ਇੱਕ ਤੁਹਾਡਾ ਲਿਵਰ ਆ, ਦੋ ਕਿਡਨੀ, ਦਿਮਾਗ ਅੱਡ ਅੱਡ ਤੇ ਸਟਮਕ ਵੀ ਇੱਕੋ ਹੀ ਆ?
ਸਟਮਕ ਇੱਕ ਹੈ
ਸਟਮਕ ਇੱਕ,
ਤੇ ਕਿਡਨੀ ਵੀ ਇੱਕ ਆ ਤੇ ਲੀਵਰ ਵੀ ਇੱਕ।
ਕਿਡਨੀਆਂ ਦੋ ਨੇ ਕਿ ਇੱਕ ਹੈ?
ਇੱਕ ਇੱਕ ਨੇ।
ਇੱਕ ਇੱਕ ਕਿਡਨੀ ਹੈ ਨਾ। ਕੋਈ ਇਹ ਵੀ ਪਲਾਨ ਹੈਗਾ ਕਿ ਅੱਗੋਂ ਘਰ ਗ੍ਰਸਤੀ ਵਾਲੇ ਪਾਸੇ ਤੁਰਨਾ, ਵਿਆਹ ਕਰਾਉਣਾ?
ਹਾਂ, ਵਿਆਹ ਵਾਲਾ ਚੱਕਰ ਤੇ ਅਜੇ ਸੋਚਿਆ ਨਹੀਂ ਆ।
ਵਿਆਹ ਵਾਲਾ ਤਾਂ ਹੈ ਨਹੀਂ, ਹੈ ਨਹੀਂ ਜੀ।
ਹਾਂ,
ਇਹ ਤਾਂ ਤੁਸੀਂ ਸਾਨੂੰ ਨਾ ਬਹੁਤ ਪੋਡਕਾਸਟਾਂ ਵਾਲੇ ਜਿਹੜੇ
ਇਹੀ ਗੱਲ ਪੁੱਛਦੇ ਹੁੰਦੇ ਆ
ਨਹੀਂ ਚਲੋ, ਹਾਂ,
ਤੇ ਮੈਨੂੰ ਲੱਗਦਾ ਸ਼ਾਇਦ ਤੁਸੀਂ ਸਾਰਿਆਂ ਨੇ ਕਰਾ ਦੇਣਾ ਸਾਡਾ।
ਤੇ ਚਲੋ ਤੁਸੀਂ ਕਰਾ ਹੀ ਦੇਣਾ ਲੱਗਦਾ ਕਹਿ ਕਹਿ ਕੇ।
ਨਹੀਂ ਵੈਸੇ ਚਲੋ, ਮੈਨੂੰ ਲੱਗਦਾ ਕਿ ਤੁਸੀਂ ਜਿੰਨੀ ਓਪਨਲੀ ਗੱਲ ਕਰ ਰਹੇ ਹੋ, ਤੁਹਾਨੂੰ ਇਹਦੇ ਬਾਰੇ ਵੀ ਖੁੱਲ੍ਹ ਕੇ ਗੱਲ ਕਰਨੀ ਚਾਹੀਦੀ ਆ। ਹੈ ਹੈ।
ਨਹੀਂ, ਅਜੇ ਕਰ ਰਹੇ ਹਾਂ ਕਿ ਬਟ ਅਜੇ
ਓਪਨਲੀ ਗੱਲ ਕਰ ਰਹੇ ਆ। ਮੈਨੂੰ ਲੱਗਦਾ ਕਿ ਅਜੇ ਤੱਕ ਤਾਂ ਅਸੀਂ ਸੋਚਦੇ ਨਹੀਂ ਆ, ਬਟ ਜਿਸ ਤਰ੍ਹਾਂ podcast ਹੋ ਜਾਂਦੇ ਆ
ਹੂੰ ਹੂੰ
ਤਾਂ ਤੁਹਾਨੂੰ ਸੋਚਣਾ ਪੈਣਾ।
ਉਸ ਤਰ੍ਹਾਂ ਮੈਨੂੰ ਲੱਗਦਾ ਸੋਚਣਾ ਪੈਣਾ।
ਹੂੰ
ਨਹੀਂ, ਅਜੇ ਨਹੀਂ ਕੋਈ ਹੈਗਾ, ਕੋਈ ਨਹੀਂ।
ਅਜੇ ਫਿਲਹਾਲ ਕੋਈ ਨਹੀਂ।
ਹੂੰ ਹੂੰ
ਅਜੇ ਤਾਂ ਹੈ ਕਿ ਥੋੜਾ ਜਿਹਾ ਜ਼ਿੰਦਗੀ ਵਿੱਚ ਹੋਰ ਹੋ ਜਾਈਏ ਥੋੜਾ ਜਿਹਾ,
ਹੂੰ। ਵੈਸੇ ਜੇ ਕਦੇ ਸੋਹਣਾ ਮੋਹਣਾ, ਹਾਂ, ਇੱਕ ਇੱਕ ਲੜਕੀ ਨਾਲ ਹੋਊਗਾ,
ਜੇ ਹੋਇਆ ਅੱਗੇ ਕਦੇ।
ਇੱਕ ਨੂੰ।
ਇੱਕ ਲੜਕੀ ਨਾਲ ਹੋਊਗਾ, ਹੈ ਨਾ? ਜੇ ਸੋਹਣਾ ਮੋਹਣਾ ਕੱਲ ਨੂੰ ਜ਼ਿੰਦਗੀ ਦੇ ਵਿੱਚ ਤੁਹਾਡੀ ਕੋਈ ਲੜਕੀ ਆਉਂਦੀ ਆ, ਬਿਲਕੁਲ ਤੁਹਾਡੇ ਵਰਗਾ ਹੀ ਸੁਭਾਅ ਜਿਹਦਾ ਹੋਵੇ, ਜਿਵੇਂ ਤੁਸੀਂ ਦਿਲ ਦੇ ਸਾਫ਼ ਹੋ, ਤੁਹਾਡੇ ਵਰਗਾ ਨਾ ਹੋਵੇ, ਕਿਹੜੀ?
ਨਹੀਂ ਨਹੀਂ, ਸਾਡੇ ਵਰਗਾ ਨਾ ਹੋਵੇ।
ਅੱਛਾ ਚਲੋ, ਇਹ ਵੀ ਚੀਜ਼ ਦੱਸੋ, ਸੋਹਣੇ ਨੂੰ ਮੋਹਣੇ ਦੀ ਇੱਕ ਆਦਤ ਤੇ ਮੋਹਣੇ ਨੂੰ ਸੋਹਣੇ ਦੀ ਇੱਕ ਆਦਤ ਜਿਹੜੀ ਸਭ ਤੋਂ ਵਧੀਆ ਲੱਗਦੀ ਹੋਵੇ ਤੇ ਸਭ ਤੋਂ ਮਾੜੀ ਲੱਗਦੀ ਹੋਵੇ।
ਇਹ ਸਾਡੀ ਆਦਤਾਂ ਨਾ ਪੁੱਛੋ।
ਇੱਕ ਅੱਧੀ ਦਾ ਦੱਸ ਦਿਓ ਯਾਰ, ਐ ਨਾ ਕਰੋ, ਦੱਸ ਦਿਓ ਇੱਕ ਅੱਧੀ ਤੁਹਾਨੂੰ ਮੋਹਣੇ ਦੇ ਵਿੱਚ ਚਲੋ ਸਭ ਤੋਂ ਵਧੀਆ ਆਦਤ
ਹਾਂ, ਲੱਗਦੀ ਆਦਤ ਮਾੜੀ ਵੀ ਆ।
ਲੱਗਦੀ ਆ ਮਾੜੀ।
ਜਿਵੇਂ ਮੇਰੇ ਵਿੱਚ ਨਾ ਥੋੜਾ ਖਿਝਾਪਨ ਆ, ਗੁੱਸਾ ਬਹੁਤ ਛੇਤੀ ਆ ਜਾਂਦਾ, ਕਾਹਲੀ ਬਹੁਤ ਆ ਕਿ ਜਿਵੇਂ ਬਸ ਚਲੋ ਫਟਾਫਟ ਨਿਕਲੀਏ।
ਮੋਹਣੇ ਦੀ ਗੁੱਸਾ ਆ ਜਾਂਦਾ, ਅੱਛਾ ਹਾਂ ਠੀਕ ਹੈ, ਹਾਂ ਜਿਵੇਂ ਜਲਦੀ ਇੰਟਰਵਿਊ ਸ਼ੁਰੂ ਹੋਈ, ਏਸੀ ਯੂਸੀ ਤੁਸੀਂ ਕਹਿ ਰਹੇ ਸੀ, ਠੀਕ ਆ।
ਹਾਂ, ਲਾਈਕ ਮੇਰੇ ਵਿੱਚ ਇਹ
ਇਹਨਾਂ ਦੇ ਵਿੱਚ ਥੋੜੀ ਪੇਸ਼ੈਂਸ ਜ਼ਿਆਦਾ ਜ਼ਿਆਦਾ ਹੈ ਨਾ, ਮੈਂ Always good ਹੈ ਨਾ।
ਪੇਸ਼ੈਂਸ, ਪੇਸ਼ੈਂਸ is good.
ਤੇ
ਬਟ ਮੈਨੂੰ ਲੱਗਦਾ ਇਹ ਵੀ ਪਨ ਠੀਕ ਹੈ ਖਿਝਾ
ਇਹ ਵੀ ਠੀਕ ਆ, ਕਿਉਂਕਿ ਬਹੁਤਾ ਨਰਮ ਵੀ ਬੰਦਾ, ਉਹ ਕਹਿੰਦੇ ਆ ਨਾ ਸਿੱਧੀਆਂ ਜਿਹੜੀ ਕਿੱਲਾਂ ਹੁੰਦੀਆਂ ਨੇ ਉਹ ਫਿਰ ਠੋਕੀਆਂ ਜ਼ਿਆਦਾ ਜਾਂਦੀਆਂ, ਟੇਢੀ ਉਹਨੂੰ ਛੱਡ ਦਿੰਦਾ ਅਗਲਾ, ਕਹਿੰਦਾ ਕੋਈ ਗੱਲ।
ਕੁੜੀ ਵੀ ਇਹੋ ਹੀ ਚਾਹੀਦੀ ਹੈ ਨਾ ਜਿਹਦੇ ਵਿੱਚ ਦੋਵੇਂ ਚੀਜ਼ਾਂ ਹੋਣ।
ਹਾਂ ਹਾਂ, ਗੁੱਸਾ ਵੀ ਹੋਵੇ, ਨਰਮੀ ਵੀ ਹੋਵੇ, ਹੈ ਨਾ?
ਨਰਮੀ
ਹੂੰ। ਔਰ ਮੈਨੂੰ ਲੱਗਦਾ ਕਿ ਤੁਹਾਡੀ ਫੀਮੇਲ ਫੈਨ ਫੋਲੋਇੰਗ ਵੀ ਬਹੁਤ ਆ, ਕਿਉਂਕਿ ਤੁਹਾਡੀਆਂ ਫੋਟੋਆਂ ਥੱਲੇ ਕਮੈਂਟ ਕਮੈਂਟ ਹੁੰਦੇ ਨੇ। ਉਹ ਦੇਖਦੇ ਨਹੀਂ ਤੁਸੀਂ?
ਹੁੰਦੇ, ਪਰ ਆਪਾਂ ਕਦੀ ਦੇਖਦੇ ਨਹੀਂ।
ਚਲੋ ਮੈਂ ਤਾਂ ਦੇਖ, ਹਾਂ
ਸੌਰੀ, ਚਲੋ ਗੁੱਸਾ ਨਾ ਕਰਨ ਲੋਕ।
ਅਸੀਂ ਇੰਟਰਪਟ ਕਰਦੇ ਨਹੀਂ, ਦੇਖਦੇ ਆ, ਬਟ ਲੋਕਾਂ ਨੇ ਨਾ ਕਈ ਵਾਰੀ ਅਸੀਂ ਹੁਣ ਨਾ ਕਮੈਂਟ ਅਸੀਂ
ਹਾਂ, ਨਹੀਂ ਨਹੀਂ, ਦੇਖ ਲਿਆ ਕਰੋ।
ਕਮੈਂਟ ਸਿਸਟਮ ਆਫ ਕਰਦੇ ਆ।
ਸਮੂਵ ਕਰਦੇ
ਆਫ ਕਰ ਦਿਓ। ਚਲੋ ਇਹ ਵੀ ਠੀਕ ਆ ਕਿ ਧਿਆਨ ਨਹੀਂ ਜਾਂਦਾ।
ਲੋਕ ਨਾ, ਲੋਕ ਬਹੁਤ ਗੰਦੀਆਂ ਗੱਲਾਂ ਕਰਦੇ ਨੇ ਕਮੈਂਟ ਦੇ ਵਿੱਚ ਨਾ, ਗਾਲਾਂ ਕੱਢਦੇ ਨੇ।
ਨਹੀਂ ਉਹ ਕਰਦੇ, ਕਮੈਂਟ ਕਰਦੇ ਨੇ। ਚਲੋ ਜਿੰਨੇ ਨਹੀਂ ਅਸੀਂ ਪਤਾ ਨਹੀਂ ਕਿਹਾ, ਸਾਨੂੰ ਨਹੀਂ ਪਤਾ, ਅਸੀਂ ਕਹਿਣਾ ਨਹੀਂ ਚਾਹੁੰਦੇ।
ਚਲੋ ਦੇਖੋ ਵੀਰੇ, ਹਾਂ,
ਲੋਕ ਕਈਆਂ ਦੀ ਪੋਜ਼ੀਟਿਵਿਟੀ ਹੈ, ਕਈ ਨੈਗੇਟਿਵਿਟੀ ਵਾਲੇ।
ਨੈਗੇਟਿਵ।
ਚਲੋ ਇੱਕ ਅੱਜ ਤੁਸੀਂ ਸਾਡੇ podcast ਦੇ ਵਿੱਚ ਇਹ ਗੱਲ ਵੀ ਕਹੀ ਕਿ ਸੋਹਣਾ ਮੋਹਣਾ ਆਉਂਦੇ ਸਮੇਂ ਦੇ ਵਿੱਚ ਜੇ ਪਰਮਾਤਮਾ ਦੀ ਕਿਰਪਾ ਹੋਈ ਤਾਂ ਗ੍ਰਸਤੀ ਵਾਲੇ ਪਾਸੇ, ਵਿਆਹ ਵਾਲੇ ਪਾਸੇ ਵੀ ਤੁਰ ਸਕਦੇ ਆ, ਔਰ ਨਾਲ ਦੀ ਨਾਲ ਇੱਕ
ਜੇ ਪਰਮਾਤਮਾ ਨੇ ਚਾਹਿਆ
ਅਰੇ ਚਾਹਿਆ ਹੋਇਆ।
ਜੇ ਪਰ ਦੇਖੋ ਪਰਮਾਤਮਾ ਦੇ ਚਾਹੇ ਤੋਂ ਬਿਨਾਂ ਤਾਂ ਆਪਾਂ ਕੱਪ ਵੀ ਨਹੀਂ ਚੁੱਕ ਸਕਦੇ।
ਹੋਇਆ। ਨਹੀਂ।
ਤੇ ਮਤਲਬ ਫਿਰ ਕੁੜੀ ਫਿਰ ਤੁਸੀਂ ਕਹਿੰਦੇ ਹੋ ਕਿ ਥੋੜੀ ਗੁੱਸੇ ਵਾਲੀ ਵੀ ਹੋਵੇ, ਥੋੜੀ ਨਰਮ ਵੀ ਹੋਵੇ, ਹੈ ਨਾ?
ਹਾਂ,
ਇਹ ਵਿੱਚ ਤੁਹਾਡੀ ਕੰਡੀਸ਼ਨ ਆ, ਕਿਉਂਕਿ ਇੱਕ ਬੰਦੇ ਦਾ ਸੁਭਾਅ ਥੋੜਾ ਹੈ।
ਅਸੀਂ ਡਰਦੇ ਹੋਣਾ ਚਾਹੀਦੇ ਆ ਬਸ।
ਨਹੀਂ, ਅਸੀਂ ਇਹ ਚੀਜ਼ ਨਹੀਂ,
ਅੱਛਾ,
ਅਸੀਂ ਅੱਜ ਤੱਕ ਕਿਸੇ ਤੋਂ ਡਰੇ ਨਹੀਂ ਆ, ਰੱਬ ਤੋਂ ਸਿਵਾਏ, ਪਰ ਅਸੀਂ ਇਸ ਕੰਡੀਸ਼ਨ 'ਚ ਅਸੀਂ ਡਰਦੇ ਹੋਣੇ ਚਾਹੀਦੇ।
ਹਾਂ ਹਾਂ ਹਾਂ, ਘਰ ਵਾਲੀ ਤੋਂ
ਹਾਂ।
ਨਹੀਂ ਇਹ ਵੀ ਨਹੀਂ, ਅਸੀਂ ਮਜ਼ਾਕ ਹਾਂ, ਨਹੀਂ ਇਸ ਤਰ੍ਹਾਂ ਤੇ ਅਸੀਂ ਇਹ ਕਹਿ ਰਹੇ ਸੀ, ਇਹ ਕਹਿਣਾ ਚਾਹੁੰਦੇ ਸੀ ਨਰਮ ਹੋਵੇ ਜਾਂ ਨਾ ਨੋ, ਜਿਹੜੀ ਲਿਖੀ ਹੈ ਨਾ ਦੈਟਸ ਕੋਈ ਗੱਲ ਨਹੀਂ ਉਹ।
ਨਹੀਂ, ਮਾੜਾ ਮੋਟਾ ਘਰ ਵਾਲੀਆਂ ਦਬਕਾ ਰੱਖਦੀਆਂ ਨੇ। ਹਾਂ ਹਾਂ ਹਾਂ।